ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਅੱਜ ਦੀ ਵੀਡੀਓ ਆਪਾਂ Khanna pashu mandi ਤੋਂ ਕਵਰ ਕਰ ਰਹੇ ਹੈਗੇ ਆ। ਇਹ ਮੰਡੀ ਦਿੱਲੀ ਰੋਡ ਤੇ ਲੱਗਦੀ ਹੈਗੀ ਆ ਤੇ ਲੁਧਿਆਣੇ ਤੋਂ ਇਹ 45 ਕਿਲੋਮੀਟਰ ਪੈਂਦੀ ਹੈਗੀ ਆ। ਸਾਰੇ ਕਿਸਾਨ ਵੀਰਾਂ ਨੂੰ ਮੇਰੀ ਇੱਕ ਬੇਨਤੀ ਹੈ, ਜਿਸ ਕਿਸੇ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਆਜੋ ਹੁਣ ਆਪਾਂ ਬਾਕੀ ਗੱਲਬਾਤ ਅੰਦਰ ਕਿਸਾਨ ਵੀਰਾਂ ਨਾਲ ਕਰੀਏ ਜਿਹੜੇ ਪਸ਼ੂ ਵੇਚਣ ਲਈ ਲਿਆਏ ਹੋਏ ਨੇ।
ਤੂੰ ਪਹਿਲੇ ਪਾਸ ਤਾਂ ਕਰ।
ਕਿਉਂ ਯਾਰ, ਮੈਂ ਦੋ ਛੱਡਦਾ, ਪੰਜ ਨਹੀਂ ਤਾਂ ਤੁਹਾਡੀ ਮਗਰ ਹਾਂ, ਮੈਂ ਫੇਰ ਵੀ ਜਵਾਨ ਦੇ ਖੜਾ, ਪੰਜ ਦੀ ਗੱਲ ਮੈਂ ਹੁਣ ਵੇਚਣਾ, ਉੱਥੇ ਖੜੇ ਨੇ।
ਉਹੀ ਮੰਗਦਾ ਪੰਜ ਦਾ।
वो देख वीडियो बननी है भैंस की, हो गई ऑनलाइन, ऑनलाइन डाल दो जी सब। इसके बाद डॉक्टर फोटो, वो डॉक्टर फोटो, हाँ तू कर तू।
फोटो ना कर।
हाँ हाँ हाँ
5 ਕਿਲੋ ਕੱਢ ਲਾ ਬਾਲਟੀ ਲੈ ਕੇ, ਜੇ ਮੁੱਕ ਗਈ ਤਾਂ ਫ੍ਰੀ ਦਊਂ।
चल बेटा, देखे मैं धार मार के।
ਕਰ ਲਓ, ਕਰ ਲਓ, ਪਾਸ ਕਰ ਲਓ, ਪਾਸ।
छोड़ दे भैंस, भैंस छोड़ दे, खड़ा हो जा, पास नहीं आया, खड़ा हो जा, ठीक है भैंस मुझे खाना बन रहा तो चल करिए पास।
सही कर रहा, बिल्कुल जल्दी कर रहा बाबूजी।
तेरे पास नहीं आया, रहने दे, तेरे पास नहीं आया, छोड़ दे, छोड़ दे,
ਪੈਸੇ ਦੇ ਦੇ।
देख तो पहाड़ का देख तो ना पोड़ को तो लग रही का।
क्या खाना क्या ज्यादा सिक्खू बना दे बड़े।
सिक्खू नहीं है मेरे को
हां लोड़ा फिर बैठी ना
फिर
ਉਹ ਫਿੱਟ ਨਹੀਂ ਹੈਗੇ, ਰਹਿਣ ਦੇ।
ये देख नहीं बटाएगी फिर की उरे।
ਅਬ ਰਹਿਣ ਦੋ।
छोड़ दे, छोड़, छोड़ दे, हट जा बस।
बात सुन, ये रोजी की कसम ऐसी भैंस नहीं मिलती, ये मतलब आज क्या था, ऐसी भैंस नहीं मिलती कहीं। दे पैसे वाला। हाँ हाँ।
ਮੋੜ ਲਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਪਹਿਲਾਂ ਤੁਸੀਂ ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸੋ ਜੀ।
ਮੇਰਾ ਰਾਮਪਾਲ ਮੋਰਿੰਡਾ ਜੀ, ਨਾਮ ਮੋਰਿੰਡਾ ਜੀ, ਜ਼ਿਲ੍ਹਾ ਰੋਪੜ ਹੈ।
ਹਾਂਜੀ, ਤੇ ਮੋਬਾਈਲ ਨੰਬਰ ਦੱਸ ਦਿਓ ਜੀ।
9815228581 ਜੀ।
ਅੰਕਲ ਜੀ, ਜਿਹੜੀ ਤੁਸੀਂ ਪਹਿਲੇ ਨੰਬਰ ਦੀ ਡੱਬੀ ਵੱਛੀ ਦਿਖਾਈ ਹੈ, ਇਹਦਾ ਡਿਟੇਲ ਦੱਸੋ ਪਹਿਲਾਂ ਇਹਦੀ ਜੀ।
ਇਹਦੀ ਡਿਟੇਲ ਹੈ ਜੀ, ਇਹਦੀ 12-13 ਦਿਨ ਰਹਿੰਦੇ ਜੀ, ਦੋ ਦੰਦ ਆ ਬੱਚੀ ਵਾਲੇ ਤੇ ਮੋਲੀ ਦਾ 1.20 ਹੈ ਜੀ ਤੇ 1.10 ਤੱਕ ਛੱਡ ਦਾਂਗੇ।
ਅੱਛਾ ਜੀ, ਮੂੰਹ ਦੋ ਦੰਦ ਹੈ। ਅੱਛਾ, ਤੇ ਪਹਿਲੇ ਚ ਭਾਈ ਕਿੰਨਾ ਕੁ ਦੁੱਧ ਦੇ ਦੂਗੀ?
ਪਹਿਲੇ 25,000 26 ਕਿਲੋ ਦਊਗੀ ਕਰਚੀ ਦੋਰ ਤੇ ਹਾਂਜੀ ਹਾਂਜੀ,
26 ਕਿਲੋ ਦੁੱਧ ਦੇ ਦੂਗੀ ਜੀ ਪਹਿਲੇ ਚ। ਤੇ ਆ ਜਿਹੜੀ 2 ਨੰਬਰ ਵਾਲੀ ਜਰਸੀ ਦਿਖਾਈ ਹੈ ਜੀ,
ਇਹ 20 ਕਿਲੋ ਜਰਸੀ ਦਊਗੀ, ਰਾਤ ਦੀ ਸੂਈ ਹੋਈ ਆ, ਮਗਰ ਬੱਚਾ ਜੀ।
ਤੇ ਮਗਰ ਕੀ ਭਾਜੀ ਇਹਦੇ? ਅੱਛਾ, ਮਗਰ ਬੱਚਾ, 20 ਕਿਲੋ ਦੁੱਧ ਦੇ ਦੂਗੀ ਜੀ।
ਹਾਂਜੀ ਹਾਂਜੀ, 20 ਕਿਲੋ ਜੀ।
ਤੇ 3 ਨੰਬਰ ਵਾਲੀ ਜਿਹੜੀ ਡੱਬੀ ਆ?
ਇਹ ਦੋ ਦੰਦ ਬੱਚੀ ਹੈ ਜੀ, 26 ਕਿਲੋ ਬੌਲੀ ਤਿਆਰ ਹੈ ਜੀ, ਇਹ ਕਿਰਾਇਆ ਚ ਹੈ ਜੀ, 1.30 ਮੰਗਦੇ ਆ, ਮਗਰ ਬੱਚਾ ਜੀ, ਦੋ ਦੰਦ ਹੈ ਜੀ, 1.30 ਮੰਗਦੇ ਆ, 1.20 ਦੀ।
ਹਾਂਜੀ, ਤੇ ਮਗਰ ਭਾਜੀ, ਮਗਰ ਇਹਦੇ ਕੀ, ਇਹਦੀ ਡਿਮਾਂਡ ਕੀ ਕਰਦੇ ਜੀ ਤੇ ਕਿੰਨੇ ਦੇ ਦੋਗੇ ਜੀ? ਠੀਕ ਹੈ ਜੀ, ਮੋੜ ਲਓ ਭਾਜੀ, ਮੋੜ ਲਓ। ਫੇਸ ਬਿਊਟੀ ਦੇਖੋ ਪੂਰੀ ਚੰਗੀ ਹੈਗੀ ਆ, ਥਣ ਥੁਣ ਵੀ ਪੂਰਾ ਟੌਪ ਦਾ ਲੱਗਾ ਹੋਇਆ ਗਾਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਈ ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸੋ।
ਨਾਮ ਮੇਰਾ ਰਾਣਾ ਜੀ, ਜ਼ਿਲ੍ਹਾ ਪਿੰਡ ਟਾਂਗਰਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਅੱਛਾ ਜੀ। ਤੇ ਭਾਜੀ ਤੁਹਾਡਾ ਮੋਬਾਈਲ ਨੰਬਰ?
ਤਹਿਸੀਲ ਮੋਬਾਈਲ 75085 14496।
ਹਾਂਜੀ ਭਾਈ, ਜਿਹੜੀ ਇਹ ਗਾਂ ਤੋਰ ਕੇ ਦਿਖਾਈ ਹੈ, ਇਹਦੀ ਡਿਟੇਲ ਦੱਸੋ ਜੀ।
ਇਹ ਦੂਜਾ ਸੂਆ ਜੀ ਸੂਣਾ ਜੀ। ਪਹਿਲੇ ਸੂਏ 24-25 ਲੀਟਰ ਦੁੱਧ ਕੀਤਾ ਜੀ।
ਅੱਛਾ ਜੀ, ਸੋਹਣਾ ਹੀ ਹੈ। 24-25 ਕਿਲੋ ਦੁੱਧ ਦਿੱਤਾ ਐਤਕੀ, ਦੂਜੇ ਸੂਏ ਸੋਹਣਾ ਜੀ।
ਹਾਂਜੀ, ਇਹ ਤਾਂ ਦੂਜਾ ਸੂਆ, ਦੰਦਾ ਛੇ ਦੰਦ ਜੀ।
ਤੇ ਕਿੰਨੇ ਕੁ ਦਿਨ ਕੱਢਦੀ ਹੈ ਭਾਜੀ?
ਦੇਣੇ ਨੇ 2-4 ਦਿਨ ਲੈ ਜੇ, ਅੱਜ ਸੂਪੇ ਕੱਲ ਸੂਪੇ।
ਫੇਸ ਬਿਊਟੀ ਚੈੱਕ ਕਰੋ ਗਾਂ ਦੀ, ਪੂਰੀ ਚੰਗੀ ਹੈਗੀ ਆ।
ਹਾਂਜੀ, ਬਹੁਤ ਜ਼ਿਆਦਾ ਚੰਗੀ ਹੈ।
ਇੱਕ ਵਾਰ ਤੁਹਾਨੂੰ ਤੋੜ ਕੇ ਫਿਰ ਦਿਖਾ ਦਿੰਦੇ ਆ।
ਇਹਦਾ 1.5 1.5 ਆ। ਦੇਖ ਲਓ ਜਿੰਨੇ ਚੰਗੀ ਲੱਗਦੀ ਲਾਜੋ।
ਅਡਰ ਕੁਆਲਿਟੀ ਚੈੱਕ ਕਰੋ, ਪੂਰੀ ਟੌਪ ਦੀ ਹੈਗੀ ਆ।
ਇਹ ਕੀਮਤ ਹੈ ਉਹ ਤੱਪਾ ਦੱਸਦੇ ਆ।
ਭਾਈ ਇਹਦੀ ਡਿਮਾਂਡ ਕੀ ਕਰਦੇ ਹੋ ਜੀ?
ਇਹ ਡਿਮਾਂਡ ਜੀ 1.5 ਕਰਦੇ ਆ ਜੀ।
ਕਿੰਨੇ ਦੀ ਦੇ ਦੋਗੇ ਭਾਜੀ?
ਇਹ 90 ਦੀ ਦੇ ਦਾਂਗੇ ਜੀ, ਸਾਰੇ ਮੁਲਕਾਂ ਦੇ ਛੱਡ ਕੇ।
ਦੇ ਦੋਗੇ ਭਾਈ 90 ਦੀ?
ਹਾਂਜੀ, 90 ਦੀ ਹਾਂ ਨਾ ਹੀ ਆ ਜੀ।
ਦੁੱਧ ਕਿੰਨਾ ਕੁ ਦੇ ਦੋਗੇ ਤੁਹਾਡੇ ਹਿਸਾਬ ਨਾਲ?
ਦੁੱਧ ਕੀ ਜ਼ਿਆਦਾ ਨਹੀਂ ਹੈ, 26-27 ਕਿਲੋ ਕਰੂਗੀ ਜੀ।
26-27 ਕਿਲੋ ਦੇਗੀ।
ਹਾਂਜੀ,
ਫੇਸ ਬਿਊਟੀ ਚੈੱਕ ਕਰੋ। ਬਾਈ ਕਹਿੰਦਾ ਦੂਜੇ ਸੂਏ ਆ, 6 ਦੰਦ ਹੈਗੀ ਆ ਵੱਛੀ। ਅਡਰ ਕੁਆਲਿਟੀ ਪੂਰੀ ਚੰਗੀ ਆ, 5-4 ਦਿਨ ਕੱਢਦੀ ਆ ਬਾਈ ਕਹਿੰਦਾ ਸੂਣ ਨੂੰ ਹਲੇ।
ਦੂਜਾ ਦੇਖੋ ਛੇ ਦੰਦ ਜੀ।
ਬਾਈ ਕਹਿੰਦਾ ਦੰਦ ਚੈੱਕ ਕਰ ਲਓ, 6 ਦੰਦ ਹੈਗੀ ਆ ਜੀ। ਨਾਲ ਦੀ ਬਾਈ ਗਾਂ ਖੋਲੋ,
ਹਾਂਜੀ, ਤੇਰੀ ਯਾਰ ਮੜੀ ਗਾਂ ਵੀ ਕਰਦੇ ਸੁਣੀ ਗਾਂ ਕਰਦੇ ਵੀ। ਇਹ ਵੀ ਦੂਜਾ ਸੂਆ ਜੀ।
ਅਡਰ ਚੈੱਕ ਕਰੋ ਗਾਂ ਦਾ, ਪੂਰਾ ਚੰਗਾ ਲੱਗਾ। ਕੱਦ ਵਜਨ ਵੀ ਗਾਂ ਦਾ ਪੂਰਾ ਹੈਗਾ। ਮੋੜ ਲਓ ਭਾਈ, ਮੋੜ ਲਓ। ਇਹ ਆਇਰ ਸ਼ਹਿਰ ਤੇ HF ਚ ਪੈਂਦੀ ਆ।
ਇਹ ਦੂਜਾ ਸੂਆ ਜੀ।
ਇਹਦੀ ਭਾਈ ਡਿਟੇਲ ਦੱਸਿਓ ਜੀ।
ਇਹ ਵੀ 30-32 ਲੀਟਰ ਨੇ ਕੱਢਿਆ ਜੀ ਪਹਿਲੇ ਸੂਏ।
ਅੱਛਾ, ਪਲੂਨ ਨੇ ਦਿੱਤਾ ਜੀ।
ਹਾਂਜੀ, ਪਲੂਨ ਨੇ ਕੱਢਿਆ ਜੀ।
ਦੂਜੇ ਸੂਏ ਕਿੰਨਾ ਕੁ?
ਇਹ ਤੇ ਦੂਜੇ 35-36 ਲੀਟਰ ਦੁੱਧ ਕਰੂਗੀ ਜੀ।
35-36 ਦੇ ਦੂਗੀ ਜੀ।
ਹਾਂਜੀ, ਡਿਮਾਂਡ 1.15 ਕਰਦੇ ਆ ਜੀ, ਇਹ 95,000 ਦੀ ਹਾਂ ਨਾ ਦੇ ਦਾਂਗੇ ਜੀ।
ਤੇ ਭਾਈ ਇਹਦੀ ਡਿਮਾਂਡ ਕੀ ਕਰਦੇ ਹੋ ਜਾਇਜ਼? ਦੇ ਦੋਗੇ ਭਾਈ 95 ਦੀ?
ਹਾਂਜੀ, 95 ਦੀ ਦੇ ਦਾਂਗੇ ਜੀ।
ਚਲੋ ਭਾਈ, ਜੇ ਕੋਈ ਭਾਈ ਜੋੜਾ ਲੈ ਜਾਏ ਕਿੰਨੇ ਕੁ ਤੱਕ ਛੱਡ ਦੋਗੇ?
ਨੰਬਰ ਬੜਾ ਲੈ ਲਿਓ ਨੰਬਰ। ਜੋੜਾ ਦੇ ਦਾਂਗੇ 1.70 ਦਾ ਜੋੜਾ ਦੇ ਦਾਂਗੇ, 1.70 ਦਾ ਜੋੜਾ ਦੇ ਦਾਂਗੇ।
ਦੇ ਦੋਗੇ ਭਾਈ 170 ਦਾ? ਚਲੋ ਬਾਈ ਕਹਿੰਦਾ ਜੇ ਜੋੜਾ ਲੈ ਕੇ ਜਾਂਦੇ ਹੈਗੇ ਆ 170 ਦਾ ਦੇ ਦਾਂਗੇ।
ਨੰਬਰ ਵਾਲਾ ਚੈੱਕ ਕਰ ਲਿਆ ਕਰੇ 78 75892 59720।
ਇੱਕ ਵਾਰ ਭਾਈ ਮੋਬਾਈਲ ਨੰਬਰ ਦੁਬਾਰਾ ਦੱਸੋ। ਠੀਕ ਹੈ ਬਾਈ, ਇੱਕ ਵਾਰ ਐਡਰੈਸ ਦੁਬਾਰਾ ਦੱਸ ਦਿਓ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਪਿੰਡ ਟਾਂਗਰਾ ਹੈਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਦੀ ਦੋਨੋਂ ਗਾਈਆਂ ਪੂਰੀ ਚੰਗੀਆਂ ਨੇ, ਠੰਡੀ ਠੰਡੀ ਬਾਈ ਕਹਿੰਦਾ ਪੂਰੀ ਹੈਗੀ ਆ।
ਬਹੁਤ ਠੰਡੇ ਧੀਰੇ ਹੈਗੀਆਂ ਜੀ। ਮੈਂ ਨਾ ਦੋ ਦਿਨਾਂ ਦੇ ਇਹ 26-27 ਕਿਲੋ ਕਰੂਗੀ, 30-32 ਲੀਟਰ ਕਰੂਗੀ।
ਬਾਈ ਕਹਿੰਦਾ 170 ਦਾ ਜੋੜਾ ਦੇ ਦਾਂਗੇ। ਦੋਨੋਂ ਗਾਈਆਂ ਨੇ ਦੂਜੇ ਦੂਜੇ ਸੂਏ ਸੂਣਾ ਹੈਗਾ, ਪੂਰੀ ਠੰਡੀ ਹੈਗੀ ਆ।
ਅੱਜ ਦੂਜਾ ਦੂਜਾ ਸੂਆ ਜੀ, ਬਿਲਕੁਲ ਠੰਡੀ ਹੈਗੀ ਜੀ। ਇਹ 35-36 ਲੀਟਰ ਤੋਂ 30-32 ਲੀਟਰ ਕੱਢਿਆ ਜੀ।
ਬਾਈ ਕਹਿੰਦਾ 35-36 ਕਿਲੋ ਦੁੱਧ ਆ ਦੇ ਦੂਗੀ। ਇਹ ਬਾਈ ਕਹਿੰਦਾ 26-27 ਕਿਲੋ ਦੁੱਧ ਦੇ ਦੂਗੀ।
ਹਾਂਜੀ, ਇਹ 23-24 ਕਿਲੋ ਕੱਢਿਆ ਇਹਨੇ ਪਹਿਲੇ ਸੂਏ।
ਠੀਕ ਹੈ ਜੀ। ਮਾਈ ਦੀ ਅਡਰ ਕੁਆਲਿਟੀ ਚੈੱਕ ਕਰੋ, ਕੱਦ ਵਜਨ ਵੀ ਮਾਈ ਦਾ ਪੂਰਾ ਹੈਗਾ। ਕੱਦ ਵਜਨ ਇੱਕ ਵਾਰ ਦੇਖੋ, ਮਾਈ ਦਾ ਪੂਰਾ ਹੈਗਾ।
ਸਿੰਗ ਸੁੰਗ ਵੀ ਮੱਝ ਨੂੰ ਪੂਰਾ ਚੰਗਾ ਲੱਗਾ ਹੋਇਆ। ਥਣ ਥੁਣ ਦੇਖੋ, ਕੱਲਾ ਕੱਲਾ ਗੈਪ ਤੇ ਲੱਗਾ ਹੋਇਆ। ਪਿੱਠ ਪੁੱਠ ਦੇਖੋ ਇੱਕ ਵਾਰ ਮੱਝ ਦੀ। ਬਾਈ, ਇਹ ਮੱਝ ਦੀ ਡਿਟੇਲ ਦੱਸਿਓ ਜੀ।
ਇਹ ਮੱਝ ਦੂਏ ਸੂਏ ਹੈ ਜੀ।
ਅੱਛਾ, ਦੂਜੇ ਸੂਏ ਸੂਣਾ ਹੈ।
ਹਾਂ ਹਾਂਜੀ ਹਾਂਜੀ, ਗੱਭਣ ਹੈ ਜੀ।
ਤੇ ਗੱਭਣ ਹੈ ਭਾਜੀ ਹਲੇ? ਕਿੰਨਾ ਕੁ ਟਾਈਮ ਲੈ ਜੂਗੀ ਜੀ?
10 ਰੋਜ਼ ਲੈ ਜਾਓ ਜੀ।
ਅੱਛਾ, 10 ਦਿਨ ਲੈ ਜੂਗੀ। ਕਿੰਨਾ ਕੁ ਦੁੱਧ ਪਾ ਜੂਗੀ ਭਾਜੀ ਦੂਜੇ ਸੂਏ?
ਦੁੱਧ ਪਾ ਦੂ 16-17 ਕਿਲੋ ਜੀ।
ਅੱਛਾ ਜੀ, ਉੱਦਾਂ ਮੱਝ ਦੀ ਕੁਆਲਿਟੀ ਚੈੱਕ ਕਰੋ, ਪੂਰੀ ਚੰਗੀ ਹੈਗੀ ਆ। ਥਣ ਥੁਣ ਵੀ ਪੂਰਾ ਚੰਗਾ ਲੱਗਾ। ਬਾਈ, ਇੱਕ ਵਾਰ ਤੁਸੀਂ ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਦੱਸਿਓ।
ਨਾਮ ਲਾਡੀ, ਮੰਡੀ ਗੋਬਿੰਦਗੜ੍ਹ, ਫੋਨ ਨੰਬਰ 9814476314।
ਬਾਈ, ਇਹਦਾ ਕੀ ਮੁੱਲ ਕਰਦੇ ਕੀ ਹੋ?
ਮੁੱਲ ਇਹਦਾ 160 ਹੈ ਜੀ।
ਤੇ ਬਾਈ, ਕਿੰਨੇ ਕੁ ਦੀ ਦੇ ਦੋਗੇ?
ਡੇਢ ਦੀ ਦੇ ਦਾਂਗੇ ਜੀ।
140 ਦੇ ਦੋਗੇ ਭਾਜੀ?
45 ਦੀ ਦੇ ਦਾਂਗੇ ਜੀ।
ਚਲੋ, ਬਾਈ ਕਹਿੰਦਾ 145 ਦੇ ਦਾਂਗੇ। ਮੁੱਲ ਬਾਈ ਕਹਿੰਦਾ 160 ਹੈਗਾ, 145 ਦੇ ਦਾਂਗੇ। ਕੱਦ ਵਜਨ ਪੂਰਾ ਹੈਗਾ, ਥਣ ਥੁਣ ਵੀ ਪੂਰਾ ਚੰਗਾ ਲੱਗਾ ਹੋਇਆ। ਮੋੜ ਲਓ ਭਾਈ, ਮੋੜ ਲਓ ਜੀ।
ਇਹ ਪੁੱਤ ਦੰਦੋਂ ਵੀ ਛਿੱਗੀ ਵਾਲੇ।
ਅੱਛਾ, ਬਾਈ ਕਹਿੰਦਾ 6 ਦੰਦ ਹੈਗੀ ਹੈ, ਦੂਜੇ ਸੂਏ ਸੂਣਾ ਹੈਗਾ। ਫੇਸ ਬਿਊਟੀ ਇੱਕ ਵਾਰ ਚੈੱਕ ਕਰੋ, ਪਿੱਠ ਪੁੱਠ ਵੀ ਪੂਰੀ ਚੰਗੀ ਆ। ਬਾਈ, ਹੋਰ ਵੀ ਲੈ ਆਇਓ ਮੱਝ?
ਨਹੀਂ ਇਹੀ।
ਇੱਕੋ ਹੀ ਲੈ ਆਇਓ ਜੀ। ਚਲੋ, ਮੋੜ ਲਓ ਬਾਈ, ਮੋੜ ਲਓ। ਚੱਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਭਾਈ, ਪਹਿਲਾਂ ਤੁਸੀਂ ਨਾਮ ਤੇ ਐਡਰੈਸ ਦੱਸੋ ਆਪਣਾ ਜੀ।
ਮੇਰਾ ਨਾਮ ਵੀਰੇ ਹੈਗਾ ਮੁਖਤਿਆਰ ਅਲੀ, ਨੂਰਪੁਰ ਬੇਦੀ, ਜ਼ਿਲ੍ਹਾ ਰੋਪੜ।
ਹਾਂਜੀ, ਠੀਕ ਹੈ ਜੀ। ਬਾਈ, ਇੱਕ ਵਾਰ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
9876834362।
ਬਾਈ, ਇਹ ਕਿੰਨੇ ਪਸ਼ੂ ਲਿਆਏ ਹੋ?
6 ਲਿਆਂਦੇ ਵੀਰ।
ਅੱਛਾ ਭਾਈ, ਜਿਹੜੀ ਇਹ ਮੱਝ ਤੋਰ ਕੇ ਦਿਖਾਈ ਹੈ, ਇਹਦੀ ਡਿਟੇਲ ਦੱਸਿਓ ਜੀ।
ਇਹਦੇ ਕੋਲ ਵੀਰੇ 14 ਕਿਲੋ ਇਸ ਟਾਈਮ ਤਿਆਰ ਹੈ, 6 ਦਿਨ ਦੀ ਸੂਈ ਵੀ ਹੈ, ਦੋ ਕੱਟੀ ਹੈ ਭਾਜੀ।
ਅੱਛਾ, ਮਗਰ ਕੀ ਹੈ ਭਾਜੀ ਇਹਦੇ? ਮਗਰ ਕੱਟੀ। ਕਿਹੜੀ ਹੈ ਭਾਜੀ ਕੱਟੀ?
ਆ ਬੈਠੀ ਜੀ ਲੀਲੀ ਰਾਵੀ ਦੇ ਭਰਾਏ ਬੱਚੇ।
ਆਹ ਲਈ। ਠੀਕ ਹੈ ਜੀ। ਇਹ ਜਿਹੜੀ ਇਹ ਝੋਟੀ ਦਿਖਾਈ ਹੈ, ਇਹਦਾ ਕੀ ਮੁੱਲ ਕਰਦੇ ਹੋ ਤੇ ਕਿੰਨੇ ਹੀ ਦੇ ਦੋਗੇ ਭਾਜੀ?
ਇਹਦਾ 2.20 ਹੈ ਵੀਰ। ਭਾਜੀ ਇਹ 17-18 ਕਿਲੋ ਪਾਵ ਹੈ, ਇਹ ਦੇ ਦੇਵਾਂਗੇ ਜੀ ਆਪਾਂ 1.90 ਦੀ, ਹਾਂ ਨਾ ਹੋਊਗੀ ਬਸ।
ਅੱਛਾ, 190 ਦੇ ਦੋਗੇ ਭਾਜੀ।
ਹਾਂਜੀ ਹਾਂਜੀ ਹਾਂ।
ਤੇ ਭਾਜੀ, ਆਹ ਗਾਂ ਵੀ ਇੱਕ ਵਾਰ ਤੋਰ ਕੇ ਦਿਖਾ ਦਿਓ ਜੀ।
ਜੇ ਤੋਰੀ ਹੋਏ।
ਇਹਦੀ ਭਾਈ ਪਹਿਲਾਂ ਗਾਂ ਦੀ ਡਿਟੇਲ ਦੱਸ ਦਿਓ ਉਦਾਂ।
ਭਾਜੀ ਗਾਂ ਦਾ 1.30 ਮੁੱਲ ਕਰਦੇ ਵੀਰ।
ਅੱਛਾ ਜੀ, ਤੇ ਹੋਰ ਭਾਜੀ ਇਹ ਦੁੱਧ ਕਿੱਦਾਂ?
ਦੁੱਧ ਵੀਰੇ 46 ਕਿਲੋ ਦੁੱਧ ਕਰ ਦਿੰਦੀ, 45-46 ਕਿਲੋ ਦੁੱਧ।
ਅੱਛਾ
ਹਾਂਜੀ, ਤੀਏ ਸੂਆ ਸੂਣਾ ਜੀ ਇਹਨੇ।
ਅੱਛਾ, ਗੱਭਣ ਹੈ ਭਾਜੀ ਹਲੇ?
ਗੱਭਣ ਹੈ, ਗੱਭਣ।
ਕਿੰਨੇ ਕੁ ਦਿਨ ਲੈ ਜਾਊਗੀ ਜੀ?
ਇਹ 7 ਤਰੀਕ ਨੂੰ ਦਿਨ ਪੂਰੇ ਆ ਵੀਰੇ।
ਅੱਛਾ, ਤੀਜੇ ਸੂਏ ਸੂਣਾ।
ਤੀਏ ਸੂਣਾ ਜੀ।
ਤੇ ਭਾਈ ਚਲੋ, ਇੱਕ ਵਾਰ ਤੁਸੀਂ ਇਹ ਗਾਂ ਦੇਖੋ। ਤੋਰ ਲਓ ਭਾਈ, ਤੋਰ ਲਓ।
ਅੱਕ ਦੇ ਮੜੀ ਅੱਕ ਦੇ।
ਬਾਈ ਕਹਿੰਦਾ 45-46 ਕਿਲੋ ਦੁੱਧ ਦੇ ਦੂਗੀ, ਐਤਕੀ ਤੀਸਰੇ ਸੂਏ ਸੂਣਾ। ਮੋੜ ਲਓ ਭਾਈ, ਮੋੜ ਲਓ। ਕੱਦ ਕੁੱਦ ਪੂਰਾ ਗਾਂ ਦਾ, ਫੇਸ ਬਿਊਟੀ ਚੈੱਕ ਕਰੋ, ਲੰਬਾਈ ਵੀ ਪੂਰੀ ਹੈਗੀ ਆ। ਅਡਰ ਕੁਆਲਿਟੀ ਚੈੱਕ ਕਰੋ ਇੱਕ ਵਾਰ ਗਾਂ ਦੀ।
ਭਾਈ, ਜਿਹੜੀ ਇਹ ਗਾਂ ਤੋਰ ਕੇ ਦਿਖਾਈ ਹੈ, ਕਿੰਨੇ ਦੇ ਦੋਗੇ ਜੀ?
ਭਾਜੀ, ਇਹ ਇੱਕ 30 ਹੈ, ਇੱਕ 15 ਦੀ ਹਾਂ ਨਾ ਹੋਣੀ ਹੈ।
ਇੱਕ 10 ਦੀ ਦੇ ਦੋਗੇ ਭਾਜੀ?
ਹਾਂ, ਦੇ ਦਿਓ ਜੀ।
ਚਲੋ, ਬਾਈ ਕਹਿੰਦਾ ਇੱਕ 30 ਮੁੱਲ ਹੈ, ਇੱਕ 10 ਦੀ ਦੇ ਦਾਂਗੇ। ਬਾਈ, ਇੱਕ ਵਾਰ ਆਪਣਾ ਮੋਬਾਈਲ ਨੰਬਰ ਦੁਬਾਰਾ ਦੱਸਿਓ ਜੀ।
ਭਾਜੀ, 9876834362।
ਠੀਕ ਹੈ ਭਾਜੀ। ਚਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਪਹਿਲਾਂ ਤੁਸੀਂ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਮੇਰਾ ਨਾਮ ਜੀ ਲਾਡੀ ਹੈ ਜੀ।
ਐਡਰੈਸ ਕੀ ਹੈ ਭਾਜੀ?
ਰੋਪੜ ਜ਼ਿਲ੍ਹਾ, ਨੂਰਪੁਰ ਬੇਦੀਆਂ।
ਠੀਕ ਹੈ ਜੀ। ਭਾਜੀ, ਅੱਜ ਕਿੰਨੀਆਂ ਮੱਝਾਂ ਲਿਆਏ ਹੋ ਜੀ?
ਅੱਜ ਜੀ ਪੰਜ ਲਿਆਏ ਤੇ ਜੀ।
ਅੱਛਾ ਜੀ, ਸੇਲ ਹੋ ਗਈ ਭਾਜੀ? ਕਿੰਨੀਆਂ ਵੇਚੀਆਂ ਜੀ?
ਹਾਂਜੀ। ਤੇ ਤਿੰਨ ਵੇਗੀਆਂ ਜੀ, ਦੋ ਰਹਿੰਦੇ ਆ ਜੀ।
ਅੱਛਾ, ਦੋ ਖੜੀਆਂ ਭਾਜੀ। ਆ ਇੱਕ ਵਾਰ ਭਾਜੀ ਆ ਮੱਝ ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਮੱਝ ਦਾ ਸਿੰਗ ਸੁੰਗ ਦੇਖੋ, ਪੂਰਾ ਚੰਗਾ ਲੱਗਾ ਹੋਇਆ। ਕੱਦ ਵਜਨ ਵੀ ਪੂਰਾ ਹੈਗਾ ਮੱਝ ਦਾ। ਅਡਰ ਕੁਆਲਿਟੀ ਵੀ ਪੂਰੀ ਚੰਗੀ ਹੈਗੀ ਹੈ, ਪਿੱਠ ਪੁੱਠ ਵੀ ਪੂਰੀ ਚੰਗੀ ਹੈ। ਮੋੜ ਲਓ ਭਾਈ, ਮੋੜ ਲਓ ਜੀ। ਕੱਦ ਵਜਨ ਦੇਖੋ ਪੂਰਾ ਚੰਗਾ। ਥਣ ਥੁਣ ਦੇਖੋ, ਥਣ ਥੁਣ ਪੂਰਾ ਚੰਗਾ ਲੱਗਾ। ਭਾਈ, ਇਹਦੀ ਡਿਟੇਲ ਦੱਸਿਓ ਜੀ।
ਇਹਦਾ ਢਾਈ ਮੰਗਦੇ ਜੀ।
ਅੱਛਾ, ਤੇ ਭਾਜੀ ਉਹਦਾ ਗੱਭਣ ਹੈ ਕਿੱਦਾਂ?
ਹਾਂਜੀ ਹਾਂ, ਗੱਭਣ ਹੈ ਜੀ।
ਕਿੰਨੇ ਕੁ ਦਿਨ ਲੈ ਜੂਗੀ ਜੀ?
10 ਦਿਨ ਲੈ ਜਾਊਗੀ ਜੀ।
10 ਦਿਨ ਲੈ ਜੂਗੀ। ਦੁੱਧ ਕਿੰਨਾ ਕੁ ਦੇ ਦੂਗੀ ਭਾਜੀ?
ਦੁੱਧ 22 ਲੀਟਰ ਦਊਂਗੀ ਜੀ ਐਤਕੀ, ਪਹਿਲਾਂ 18 ਦਿੱਤਾ ਜੀ ਇਹਨਾਂ ਨੇ।
ਅੱਛਾ, ਦੇ ਦੂਗੀ ਭਾਜੀ। 18 ਦਿੱਤਾ।
ਹਾਂਜੀ ਹਾਂਜੀ।
ਕਿੰਨਵੇਂ ਸੂਏ ਸੂਣਾ ਭਾਜੀ ਇਹਨੇ?
ਦੂਸਰੇ ਜੀ।
ਅੱਛਾ, ਦੂਸਰੇ ਹੈਗੀ ਆ। ਇੱਕ ਵਾਰ ਫੇਸ ਬਿਊਟੀ ਚੈੱਕ ਕਰੋ, ਸਿੰਗ ਸੁੰਗ ਵੀ ਪੂਰਾ ਚੰਗਾ ਲੱਗਾ ਹੋਇਆ ਮਾਈ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਚੰਗੀ ਹੈ ਜੀ।
ਥਣ ਥੁਣ ਵੀ ਪੂਰਾ ਚੰਗਾ ਲੱਗਾ।
ਹਾਂਜੀ ਹਾਂਜੀ।
ਬਾਈ, ਕਿੰਨੇ ਕੁ ਦੀ ਛੱਡ ਦੋਗੇ?
ਬਾਈ ਪੂਰੇ ਦੋ ਦੀ ਛੱਡਾਂਗੇ।
ਦੇ ਦੋਗੇ ਬਾਈ ਦੋ ਦੀ?
ਦੋ ਦੀ ਛੱਡ ਦਾਂਗੇ।
ਚਲੋ, ਬਾਈ ਕਹਿੰਦਾ ਮੁੱਲ 2.5 ਆ, ਦੋ ਦੀ ਦੇ ਦਾਂਗੇ। ਬਾਈ, ਅਗਲੀ ਮੱਝ ਵੀ ਤੋਰ ਲਓ ਇੱਕ ਵਾਰ ਜੀ।
ਹਾਂਜੀ ਹਾਂਜੀ।
ਇਹ ਵੀ ਭਾਈ ਗੱਭਣ ਹੈ?
ਇਹ ਵੀ ਗੱਭਣ ਹੈ ਜੀ।
ਅੱਛਾ ਜੀ।
ਆਏ ਪੁੱਤ,
ਮੱਝ ਦੇਖੋ, ਕੱਦ ਵਜਨ ਪੂਰਾ ਹੈਗਾ, ਥਣ ਥੁਣ ਵੀ ਪੂਰਾ ਟੋਪ ਦਾ ਲੱਗਾ ਹੈ ਮੱਝ ਦੇ। ਮੋੜ ਲਓ ਭਾਈ, ਮੋੜ ਲਓ।
ਖੜ ਜਾ। ਅੱਛਾ, ਮੁੜ ਜਾ।
ਕੱਦ ਪੂਰਾ ਵੱਡਾ ਹੈਗਾ ਮੱਝ ਦਾ, ਪਿੱਠ ਪੁੱਠ ਵੀ ਪੂਰੀ ਚੰਗੀ ਹੈਗੀ ਆ। ਭਾਈ, ਇਹ ਕਿੰਨੇ ਕੁ ਦਿਨ ਪਏ ਇਹਦੇ ਲਈ ਸੂਣ ਚ?
ਬਾਈ ਨੂੰ 10 ਦਿਨ ਇਹਨੂੰ ਰਹਿੰਦੇ ਆ।
ਅੱਛਾ, 10 ਦਿਨਾਂ ਨੂੰ ਪਏ ਆ। ਇਹਨੇ ਭਾਈ ਕਿੰਨੇ ਸੂਏ ਸੂਣਾ?
ਹਾਂਜੀ। ਇਹ ਦੂਜੇ ਦਾ ਵੀ।
ਅੱਛਾ, ਇਹ ਵੀ ਦੂਜੇ ਹੈਗੀ ਆ।
ਹਾਂਜੀ ਹਾਂਜੀ।
ਭਾਈ, ਇਹਦਾ ਪਿਛਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਇਹਦਾ 22 ਲੀਟਰ ਦੁੱਧ ਹੈ ਜੀ।
ਐਤਕੀ ਕਿੰਨਾ ਦੇ ਦੂਗੀ ਭਾਜੀ?
ਐਤਕੀ ਦੇ ਦੂੰਗੀ 22 24 ਲੀਟਰ ਦੇ ਦੂੰਗੀ।
ਅੱਛਾ, ਇਹਦਾ ਭਾਈ ਕੀ ਮੁੱਲ ਕਰਦੇ ਹੋ?
ਹਾਂਜੀ। ਇਹਦਾ 2.30 ਹੈ ਜੀ।
ਇਹ ਭਾਈ ਕਿੰਨੇ ਦੇ ਦੋਗੇ?
ਇਹ ਛੱਡ ਦਾਂਗੇ ਇਹ ਵੀ 2.10 ਤੋਂ।
2.10 ਦੀ ਦੇ ਦੋਗੇ ਭਾਜੀ?
ਹਾਂਜੀ ਹਾਂਜੀ।
ਤੇ ਬਾਈ ਕੋਈ ਜੋੜਾ ਲੈ ਜਾਵੇ?
ਜੋੜਾ ਦੇ ਦੇਵਾਂਗੇ ਜੀ। ਕਿੰਨੇ? ਹਾਂ, ਚਾਰ ਜੋੜ ਦਾ ਦੇ ਦੇਵਾਂਗੇ।
ਚਾਰ ਦੇ ਦੋਗੇ ਭਾਜੀ? ਚਾਰ ਦਾ।
ਹਾਂਜੀ ਹਾਂ, ਚਾਰ।
ਚਲੋ, ਬਾਈ ਕਹਿੰਦਾ ਚਾਰ ਦਾ ਜੋੜਾ ਦੇ ਦਾਂਗੇ। ਜੋੜਾ ਪੂਰਾ ਟੌਪ ਦਾ ਹੈਗਾ। ਦੁੱਧ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ, ਕੱਦ ਵਜਨ ਵੀ ਜੋੜੇ ਦਾ ਪੂਰਾ ਚੰਗਾ ਹੈਗਾ। ਮੋੜ ਲਓ ਭਾਈ, ਮੋੜ ਲਓ। ਥਣ ਤੋਂ ਦੇਖੋ, ਪੂਰਾ ਟੌਪ ਦਾ ਲੱਗਾ ਗਾਂ ਦੇ। ਤੇ ਕ੍ਰੋਸ ਬਰੀਡ ਚ ਪੈਂਦੀ ਹੈ ਗਾਂ।
ਚੱਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਆਪਣਾ ਨਾਮ ਤੇ ਐਡਰੈਸ ਦੱਸਿਓ ਜੀ।
ਨਾਮ ਆਪਣਾ ਅਰਸ਼ਦੀਪ ਸਿੰਘ ਹੈ ਜੀ, ਪਿੰਡ ਸੋਲਕੇ, ਜ਼ਿਲ੍ਹਾ ਰੋਪੜ ਹੈ ਜੀ।
ਤੇ ਵੀਰੇ, ਮੋਬਾਈਲ ਨੰਬਰ ਦੱਸ ਦਿਓ ਇੱਕ ਵਾਰੀ।
99790 29316।
ਬਾਈ, ਜਿਹੜੀ ਇਹ ਗਾਂ ਤੋਰ ਕੇ ਦਿਖਾਈ ਹੈ ਤੇ ਡਿਟੇਲ ਦੱਸਿਓ ਜੀ।
ਇਹ ਗਾਂ ਜੀ ਸਾਹੀਵਾਲ ਕ੍ਰਾਸ ਮਾ ਆ ਜਾਂਦੀ ਹੈ।
ਅੱਛਾ ਜੀ, ਇਹ ਸੂਈ ਹੋਈ ਹੈ ਭਾਜੀ?
ਸੂਈ ਵੀ ਆਈ ਇਹਨੂੰ ਪੰਜਵਾਂ ਦਿਨ, ਅੱਜ 20 ਕਿਲੋ ਦੁੱਧ ਤਿਆਰ ਹੈ ਜੀ।
ਅੱਛਾ, 20 ਕਿਲੋ ਤੋਂ ਤਿਆਰ ਹੈਗਾ।
ਹਾਂਜੀ।
ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੋਗੇ ਦੁੱਧ ਦੀ?
ਹਾਂਜੀ, ਦੋ ਟਾਈਮ ਚ।
ਮਗਰ ਕੀ ਹੈ ਭਾਜੀ ਇਹਦੇ?
ਮਗਰ ਇਹਦੇ ਬੱਚਾ ਹੈ ਜੀ।
ਕਿੱਥੇ ਬੱਚਾ?
ਉਹ ਬੈਠਾ ਜੀ ਬੱਚਾ।
ਆ ਬੱਚਾ ਬਾਈ ਕਹਿੰਦਾ ਮਗਰ। ਬਾਈ, ਇਹਦਾ ਮੁੱਲ ਕੀ ਕਰਦੇ ਹੋ?
ਮੁੱਲ ਇਹਦਾ 85,000 ਰੁਪਏ।
ਕਿੰਨੇ ਹੀ ਦੇ ਦੋਗੇ ਭਾਜੀ?
75 ਮਾ ਦੇ ਦੋ।
ਦੇ ਦੋਗੇ ਭਾਜੀ? ਚਲੋ, ਠੰਡੀ ਠੰਡੀ ਪੂਰੀ ਹੈ ਭਾਜੀ ਓਦਾਂ? ਹੱਥ ਤੋਂ ਫੇਰ ਦਿਓ ਭਾਜੀ ਇੱਕ ਵਾਰੀ, ਹੱਥ ਤੋਂ ਫੇਰ।
ਇੱਕ ਨਹੀਂ ਬਹਿ ਜਾਓ, ਨਹੀਂ ਬਹਿ ਜਾਓ।
ਜਿਵੇਂ ਮਰਜ਼ੀ ਹੱਥ ਤੋਂ ਫੇਰੋ। ਥਣ ਥੁਣ ਪੂਰਾ ਚੰਗਾ ਲੱਗਾ ਹੋਇਆ ਗਾਂ ਦੇ। ਥਣ ਥੁਣ ਵੀ ਪੂਰਾ ਚੰਗਾ ਲੱਗਾ ਟੌਪ ਦਾ। ਕੱਦ ਵਜਨ ਵੀ ਪੂਰਾ ਕ੍ਰੋਸ ਬਰੀਡ ਚ ਜੀ। ਠੀਕ ਗੱਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਪਹਿਲਾਂ ਤੁਸੀਂ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਮੇਰਾ ਨਾਮ ਜੀ ਸੇਵਾ ਸਿੰਘ ਹੈ, ਸੇਵਾ dairy farm ਦੇ ਨਾਮ ਤੋਂ ਜਾਣਿਆ।
ਅੱਛਾ ਜੀ, ਇਹ ਭਾਈ ਐਡਰੈਸ ਦੱਸਿਓ।
ਵਿਲੇਜ ਮੇਰਾ ਗੜਾਂਗਾ, ਡਿਸਟ੍ਰਿਕਟ ਮੋਹਾਲੀ ਹੈ।
ਠੀਕ ਹੈ ਜੀ। ਭਾਈ, ਇੱਕ ਵਾਰ ਮੋਬਾਈਲ ਨੰਬਰ ਦੱਸਿਓ ਜੀ।
ਮੇਰਾ 8872685519 ਜੀ।
ਠੀਕ ਹੈ ਜੀ। ਭਾਈ, ਇਹ ਕਿੰਨੇ ਡੰਗਰ ਲਿਆਏ ਹੋ ਜੀ?
ਮੈਂ ਟੋਟਲ ਅੱਜ 7 ਪਸ਼ੂ ਲੈ ਕੇ ਆਇਆ ਜੀ।
ਅੱਛਾ, 7 ਲਿਆਏ ਹੈਗੇ ਹੋ ਜੀ।
ਹਾਂਜੀ।
ਚਲੋ ਭਾਈ, ਫਿਰ ਇੱਕ ਲਈ ਤੋਂ ਸ਼ੁਰੂ ਕਰ ਦਈਏ, ਇੱਕ ਨੰਬਰ ਆ ਤੋਰੀਓ ਭਾਜੀ।
ਹਾਂਜੀ, ਇਹ ਤੋੜ ਦੋ, ਆ ਤੋੜ ਕੇ ਦਿਖਾ ਦਿਓ।
ਗਾਂ ਦਾ ਕੱਦ ਵਜਨ ਤੁਸੀਂ ਚੈੱਕ ਕਰੋ, ਪੂਰਾ ਚੰਗਾ ਹੈਗਾ। ਬਰੀਡ ਕੁਆਲਿਟੀ ਵੀ ਗਾਂ 'ਚ ਪੂਰੀ ਹੈਗੀ ਆ। ਤੋਰ ਲਿਓ ਭਾਈ, ਲੰਬੀ ਤੋਰ ਲਓ ਮਾੜੀ। ਅਡਰ ਕੁਆਲਿਟੀ ਚੈੱਕ ਕਰੋ, ਪੂਰਾ ਟੌਪ ਦਾ ਅਡਰ ਹੈਗਾ। ਥਣ ਥੁਣ ਪੂਰਾ ਚੰਗਾ ਲੱਗਾ।
ਆ ਲਾ ਦੇ ਪ੍ਰੇਮੀ।
ਮੋੜ ਲਓ ਭਾਈ, ਮੋੜ ਲਓ। ਫੇਸ ਬਿਊਟੀ ਚੈੱਕ ਕਰੋ ਇੱਕ ਵਾਰੀ। ਕੱਦ ਵਜਨ ਲੰਬਾਈ ਪੂਰੀ ਟੌਪ ਦੀ ਹੈਗੀ ਆ ਗਾਂ 'ਚ। ਲੈ ਜਾ, ਲੈ ਜਾ। ਗੈਪ ਤੇ ਲੱਗਾ ਹੋਇਆ। ਭਾਈ, ਜਿਹੜੀ ਇਹ ਇੱਕ ਗਾਂ ਤੋਰੀ ਹੈਗੀ ਹੈ ਇੱਕ ਨੰਬਰ ਵਾਲੀ, ਉਹਦੀ ਡਿਟੇਲ ਦੱਸਿਓ ਜੀ।
ਇਹ ਡਿਟੇਲ ਸੈਕਿੰਡ ਟਾਈਮਰ ਹੈ ਜੀ, ਚਾਰ ਦੰਦ ਮੂੰਹ ਤੋਂ।
ਅੱਛਾ ਜੀ, ਮੂੰਹ ਚਾਰ ਦੰਦ।
ਇਹ ਫਸਟ ਟਾਈਮਰ ਇਹਨੇ 25 ਲੀਟਰ ਦੁੱਧ ਦੇਣਾ, ਸੈਕਿੰਡ ਟਾਈਮਰ 30 ਪਲੱਸ ਚੱਲ ਜੂਗੀ।
ਅੱਛਾ, 30 ਪਲੱਸ ਚੱਲੂਗੀ।
ਹਾਂਜੀ,
ਥਣ ਥੁਣ ਪੂਰਾ ਗੈਪ ਤੇ ਲੱਗਾ, ਦੇਖ ਸਕਦੇ ਹੋ। ਬਾਈ ਕਹਿੰਦਾ
ਬਹੁਤ ਵਧੀਆ ਕੰਪੈਕਟ ਆਰਡਰ ਹੈ ਜੀ। ਅਜੇ ਆਰਡਰ ਹੋਰ ਤਿਆਰ ਹੋਣਾ ਜੀ।
ਆਰਡਰ ਬਾਈ ਕਿੰਨੇ ਕੁ ਦਿਨ ਲੈਂਦੀ ਹੈ ਭਾਜੀ ਇਹਦੇ?
ਇਹ ਜਿਹੜਾ ਇੱਕ ਹਫਤਾ ਪਿਆ, 7 ਡੇ ਪੈਂਡਿੰਗ ਹੈ ਜੀ।
ਅੱਛਾ, 7 ਦਿਨ ਪਏ ਹੈਗੇ ਆ।
ਹਾਂਜੀ,
ਇਹ ਬਾਈ ਕਿੰਨਾ ਕੁ ਦੁੱਧ ਦੇ ਦੂਗੀ ਦੂਜੇ ਸੂਏ?
ਇਹ ਦੂਜੇ ਸੂਏ 30 ਪਲੱਸ ਦੀ ਹਾਂਜੀ।
30 ਪਲੱਸ ਦੇ ਦੂਗੀ। ਭਾਈ, ਇਹਦੀ ਫਿਰ ਜਾਇਜ਼ ਜੀ ਡਿਮਾਂਡ ਦੱਸਿਓ ਜੀ।
ਡਿਮਾਂਡ ਭਾਜੀ ਤਾਂ ਇੱਕ ਵੀ ਕਰਦੇ ਮੁੱਲ।
ਕਿੰਨੇ ਹੀ ਦੇ ਦੋਗੇ ਭਾਜੀ?
ਇਹ ਭਾਜੀ ਆਪਾਂ ਲਾਸਟ 1.5 ਦੀ ਦੇ ਦਾਂਗੇ।
ਪੂਰੇ ਇੱਕ ਦੀ ਦੇ ਦੋਗੇ ਭਾਜੀ?
ਚਲੋ ਕਰ ਦਾਂਗੇ ਮਾਨਤਾਨ ਜੀ।
ਚਲੋ ਬਾਈ ਕਹਿੰਦਾ ਪੂਰੇ ਇੱਕ ਦੀ ਦੇ ਦਾਂਗੇ। 2 ਨੰਬਰ ਵਾਲੀ ਬਾਈ ਗਾਂ ਤੋਰ ਲਓ ਜੀ। ਆਹ ਤੁਸੀਂ ਚੈੱਕ ਕਰੋ, ਪੂਰੀ ਚੰਗੀ ਹੈਗੀ ਆ। ਥਣ ਥੁਣ ਵੀ ਗਾਂ ਨੂੰ ਚੰਗਾ ਲੱਗਾ ਹੋਇਆ। ਅਡਰ ਕੁਆਲਿਟੀ ਚੈੱਕ ਕਰੋ। ਮੋੜ ਲਓ ਭਾਜੀ, ਥਣ ਥੁਣ ਇਹਨੂੰ ਵੀ ਪੂਰਾ ਵਧੀਆ ਲੱਗਾ ਹੋਇਆ, ਦੇਖ ਸਕਦੇ ਹੋ ਤੁਸੀਂ। ਬਾਕੀ ਆਪਾਂ ਡਿਟੇਲ ਬਾਈ ਤੋਂ ਇਹਦੀ ਪੁੱਛਦੇ ਹੈਗੇ ਆ।
ਬਾਈ, ਜਿਹੜੀ ਇਹ ਦੂਜੀ ਗਾਂ ਤੋਰੀ ਹੈ, ਇਹਦੀ ਡਿਟੇਲ ਦੱਸਿਓ ਜੀ।
ਇਹ ਸੈਕਿੰਡ ਟਾਈਮਰ ਹੈ ਜੀ।
ਅੱਛਾ, ਇਹ ਵੀ ਸੈਕਿੰਡ ਹੈ ਜੀ।
ਹਾਂਜੀ, ਇਹਦੇ ਤਕਰੀਬਨ 10 ਦਿਨ ਪੈਂਡਿੰਗ ਪਏ ਆ।
ਅੱਛਾ, 10 ਦਿਨ ਪਈ ਹੈਗੀ ਆ। ਇਹ ਕਿੰਨਾ ਕੁ ਦੁੱਧ ਦੇ ਦੂਗੀ ਜੀ?
ਇਹਨੇ ਫਸਟ ਟਾਈਮਰ ਵਿੱਚ 17 ਲੀਟਰ ਦਿਆ ਹੋਇਆ ਜੀ।
ਤੇ ਐਤਕੀ ਭਾਈ ਕਿੰਨਾ ਕੁ ਦੇ ਦੂਗੀ?
ਐਤਕੀ ਦੇਣਾ ਚਾਹੀਦਾ 22 ਲੀਟਰ, ਜਾਣੀ ਕਿ ਲੋ ਪ੍ਰਾਈਸ ਦੇ ਵਿੱਚ ਦੁੱਧ ਦਾ ਕੰਪੈਰੀਜ਼ਨ, ਘਰ ਦਾ ਖਰਚਾ ਸਾਰਾ ਕੱਢ ਦਿੰਦਾ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ। ਇਹਦੇ ਭਾਈ ਫਿਰ ਕੀ ਡਿਮਾਂਡ ਕਰਦੇ ਹੋ?
ਇਹਦਾ ਡਿਮਾਂਡ ਹੈਗਾ ਮੁੱਲ 70,000 ਜੀ, 65 ਦੀ ਕਰ ਲਾਂਗੇ ਡਿਸਕਾਊਂਟ।
60 ਦੀ ਦੇ ਦੋਗੇ ਜੀ? ਚਲੋ, ਬਾਈ ਕਹਿੰਦਾ 20-22 ਕਿਲੋ ਦੁੱਧ ਦੇ ਦੂਗੀ ਐਤਕੀ, 60 ਦੀ ਦੇ ਦਾਂਗੇ। 10-15 ਦਿਨ ਪਈ ਆ ਬਾਈ ਕਹਿੰਦਾ ਹਲੇ। ਠੰਡੀ ਪੂਰੀ ਹੈ ਭਾਜੀ, ਜਿਵੇਂ ਮਰਜ਼ੀ ਹੱਥ ਤੋਂ ਫੇਰੋ ਬਾਈ ਕਹਿੰਦਾ।
ਠੰਡੀ ਆ ਦੇਖੋ, ਬਰੀਡ ਵਾਲੀ ਗਾਂ ਠੰਡੀ ਮਿਲਣੀ ਹੋਣੀ।
ਹਾਂਜੀ ਹਾਂਜੀ। ਆ ਭਾਈ ਅਗਲੀ ਗਾਂ ਤੋਰੀਓ ਜੀ। ਫੇਸ ਬਿਊਟੀ ਚੈੱਕ ਕਰੋ ਗਾਂ ਦੀ, ਪੂਰੀ ਟੌਪ ਦੀ ਹੈਗੀ ਆ। ਅਡਰ ਕੁਆਲਿਟੀ ਵੀ ਪੂਰੀ ਚੰਗੀ ਹੈਗੀ ਆ। ਥਣ ਥੁਣ ਵੀ ਪੂਰਾ ਗੈਪ ਤੇ ਲੱਗਾ ਹੋਇਆ। ਕੱਦ ਵੀ ਇਹਦਾ ਚੰਗਾ ਹੈਗਾ। ਮੋੜ ਲਓ ਭਾਜੀ, ਲੈ ਜਾਓ, ਲੈ ਜਾਓ ਭਾਜੀ। ਇਹ ਵੀ HF breed ਚ ਪੈਂਦੀ ਹੈਗੀ ਆ। ਕੱਦ ਕੁੱਦ ਇਹਦਾ ਵੀ ਪੂਰਾ ਚੰਗਾ ਹੈਗਾ। ਭਾਈ ਇਹਦੀ ਡਿਟੇਲ ਦੱਸਿਓ।
ਇਹ ਸੈਕਿੰਡ ਟਾਈਮਰ ਹੈ ਜੀ, ਦੂਆ ਦਿਨ ਸੂਈ ਨੂੰ ਅੱਜ ਜੀ।
ਅੱਛਾ, 2 ਦਿਨ ਹੋ ਗਏ ਸੂਈ।
ਨਾਲ ਇਹਦੇ ਫੀਮੇਲ ਕਾਫ ਹੈ ਜੀ, ਮਗਰ ਬੱਚੀ ਹੈ ਜੀ।
ਅੱਛਾ, ਮਗਰ ਵੱਛੀ ਆ।
ਇਸ ਟਾਈਮ 20 ਲੀਟਰ ਖੀਸ ਰੈਡੀ ਹੈ ਜੀ, ਤਿਆਰ ਹੈ।
ਅੱਛਾ, ਤਿਆਰ ਹੈ। ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੋਗੇ?
ਦੋ ਟਾਈਮ ਜਿੱਦਾਂ ਮਰਜ਼ੀ ਤਸੱਲੀ ਕਰਨੀ ਜੀ ਕਸਟਮਰ ਜੀ।
ਅੱਛਾ, ਦੋ ਟਾਈਮ ਚਾਰ ਟਾਈਮ ਤਸੱਲੀ।
ਹਾਂਜੀ, ਇਹਦਾ ਬੱਚੀ ਆ ਬੈਠੀ ਇੱਧਰ ਜੀ,
ਵੱਛੀ ਕਿਹੜੀ ਭਾਜੀ ਮਗਰ ਇਹਦੇ? ਅੱਛਾ, ਆ ਵੱਛੀ ਦੇਖ ਸਕਦੇ ਹੋ, ਵੱਛੀ ਪੂਰੀ ਟੌਪ ਦੀ ਦਿੱਤੀ ਹੈਗੀ ਆ।
ਬੱਚੀ ਸੀਮਨ ਦੀ ਹੈ ਜੀ।
ਅੱਛਾ, ਸੀਮਨ ਦੀ ਹੈਗੀ ਆ।
ਹਾਂਜੀ,
ਅਡਰ ਕੁਆਲਿਟੀ ਚੈੱਕ ਕਰੋ, ਕੰਪੈਕਟ ਅਡਰ ਹੈਗਾ।
ਕੰਪੈਕਟ ਆ ਰਿਹਾ ਜੀ।
ਭਾਜੀ ਇਹ ਫਿਰ ਕਿੰਨੇ ਡਿਮਾਂਡ ਕਰਦੇ ਹੋ ਜੀ?
ਇਹਦਾ 95 ਹੈ ਜੀ, ਇਹ ਆਪਾਂ ਦੇ ਦਾਂਗੇ 85 ਜੀ,
ਇਹ ਕਿੰਨੇ ਦੇ ਦੋਗੇ ਜੀ? ਅੱਛਾ, 80 ਦੇ ਦੋਗੇ ਭਾਜੀ?
ਕਰ ਲਾਂਗੇ।
ਕਰ ਲਓ। ਚਲੋ ਭਾਜੀ ਅਗਲੀ ਗਾਂ ਤੋਰ ਲਓ ਇੱਕ ਵਾਰ ਜੀ। ਇੱਧਰ ਤੋਰ ਲਿਓ ਭਾਜੀ। ਕੀ ਆ, ਕੱਦ ਕੁੱਦ ਪੂਰਾ ਹੈਗਾ ਜਰਸੀ ਚ। ਥਣ ਥੁਣ ਦੇਖੋ ਪੂਰਾ ਚੰਗਾ ਲੱਗਾ ਹੋਇਆ। ਮੋੜ ਲਓ, ਮੋੜ ਲਓ ਭਾਜੀ, ਮੋੜ ਲਓ। ਫੇਸ ਬਿਊਟੀ ਚੈੱਕ ਕਰੋ ਇੱਕ ਵਾਰ ਜਰਸੀ ਦੀ।
ਬੰਦ।
ਭਾਈ ਜਿਹੜੀ ਇਹ ਜਰਸੀ ਗਾਂ ਦਿਖਾਈ ਹੈ, ਇਹਦੀ ਡਿਟੇਲ ਦੱਸੋ।
ਇਹ ਜਰਸੀ ਨਹੀਂ, ਜਰਸੀ ਕਈ ਨੂੰ ਹਾਂ ਕ੍ਰਾਸ ਚ ਹੈ ਜਿਹਨੂੰ ਕਈ ਜਰਸੀ ਕਹਿ ਦਿੰਦੇ, ਕਈ ਸਾਹੀਵਾਲ ਕਹਿ ਦਿੰਦੇ ਆ, ਬਟ ਜਿਹੜੀ ਮਿਲਕ ਦੀ ਹੈ ਜੀ ਪਾਵਰ ਹੈ ਉਹ ਸੇਮ ਹੈ ਜੀ, ਚਾਹੇ ਜਰਸੀ ਲੈ ਲਓ ਚਾਹੇ ਕ੍ਰਾਸ ਲਾ ਲਓ ਜੀ।
ਜਰਸੀ ਸਾਹੀਵਾਲ ਕ੍ਰੋਸ ਚ ਪੈ ਗਈ। ਹਾਂਜੀ ਹਾਂਜੀ, ਠੀਕ ਹੈ। ਅੱਛਾ ਜੀ, ਅੱਛਾ ਅੱਛਾ, ਠੀਕ ਹੈ।
ਹਾਂਜੀ, ਇਹ ਕ੍ਰਾਸ ਚ।
ਇਹ ਜਰਸੀ ਤੇ ਸਾਹੀਵਾਲ ਕ੍ਰੋਸ ਚ ਪੈਂਦੀ ਹੈ ਨਾ।
ਹਾਂਜੀ ਹਾਂਜੀ, ਇਹਦੀ ਡਿਟੇਲ ਸੈਕਿੰਡ ਟਾਈਮ ਹਜੇ 10 ਦਿਨ ਇਹਦੇ ਪੈਂਡਿੰਗ ਹੈ ਜੀ।
ਇਹ ਭਾਈ ਇਹਦੀ ਡਿਟੇਲ ਦੱਸੋ ਜੀ। ਅੱਛਾ, 10 ਦਿਨ ਪਏ ਹੈਗੇ ਆ।
ਹਾਂਜੀ, ਇਹ 17 ਲੀਟਰ ਦੀ ਹੈ ਜੀ, ਇਹ 20 ਲੀਟਰ ਦੀ।
ਪਿਛਲੇ ਸੂਏ ਭਾਈ ਦੁੱਧ ਕਿੰਨਾ ਦਿੱਤਾ? 17 ਦਿੱਤਾ। ਐਤਕੀ ਕਿੰਨਾ ਦੇ ਦੂਗੀ? ਅੱਛਾ, 20 ਦੇ ਦੂਗੀ। ਇਹਦੀ ਭਾਈ ਜਾਇਜ਼ ਜੀ ਡਿਮਾਂਡ?
ਇਹਦੀ ਡਿਮਾਂਡ ਭਾਜੀ ਲਾਸਟ ਇੱਕੋ ਜੀ, ਕੋਈ ਮੁੱਲ ਨਹੀਂ ਕਰਨਾ, 70,000 ਦੇ ਹਾਂਜੀ,
ਇੱਕੋ। ਅੱਛਾ, 70 ਦੇ ਦੋਗੇ? ਚਲੋ, 10 ਕੁ ਦਿਨ ਪਏ ਹੈਗੇ ਆ, ਪੂਰਾ ਵਲ ਢਿੱਲਾ ਕੱਢ ਕੇ ਸੂਣਾ ਹੈਗਾ। ਠੰਡੀ ਪੂਰੀ ਹੈ ਭਾਜੀ?
ਠੰਡੀ ਨਾਰਮਲ ਕਰ ਜਾਂਦੀ ਕਈ ਵਾਰ ਸੂਏ ਦੇ।
ਅੱਛਾ, ਠੀਕ ਹੈ, ਠੀਕ ਹੈ ਜੀ। ਇਹ ਭਾਈ ਤੋਰ ਲਓ।
ਇਹ ਲੋ ਪ੍ਰਾਈਸ ਚ ਜਮੇ ਜੀ।
ਅੱਛਾ ਜੀ,
ਹੂੰ।
ਅਡਰ ਉਡਰ ਇਹਦਾ ਵੀ ਚੰਗਾ ਹੈਗਾ ਤੇ ਕ੍ਰੋਸ ਬਰੀਡ ਚ ਪੈਂਦੀ ਹੈਗੀ ਹੈਗਾ।
ਹਾਂ, ਗਲਤੀ ਗਈ ਜਣਾ। ਫੇਰ ਆਉਣਾ ਤੇ ਰਿਸ਼ਤੇ ਆਣਾ ਇਹਨੂੰ ਭੱਜ ਭੱਜ।
ਮੋੜ ਲਓ ਭਾਈ, ਮੋੜ ਲਓ।
ਬਈ ਗਾਂ ਤਾਂ ਵਿਕੇ ਨਾ ਵਿਕੇ, ਭੈਣ ਚੋਦ ਮੇਮ ਤਾਂ ਆ ਜਾਵੇ ਕੋਈ।
ਉਹ ਆ ਤਾਂ ਰਿਹਾ ਤੁਹਾਡੇ ਵਾਲਾ ਲਗਾਤਾਰ ਹੀ।
ਇਹਨੂੰ ਤਾਂ ਪਤਾ ਕਿਆ ਹੋਈ।
ਮੇਕਅਪ ਲਾਉਣਾ ਨਾ।
ਬੰਦ ਭਾਈ, ਬੰਦ। ਭਾਈ, ਇਹ ਗਾਂ ਦੀ ਡਿਟੇਲ ਦੱਸਿਓ ਜੀ।
ਇਹ ਵੀ ਸੈਕਿੰਡ ਟਾਈਮਰ ਹੈ ਜੀ, ਪ੍ਰੈਗਨੈਂਟ ਇਹ ਜੀ।
ਅੱਛਾ, ਸੈਕਿੰਡ। ਅੱਛਾ, ਪ੍ਰੈਗਨੈਂਟ ਹੈ ਹਲੇ।
ਹਾਂਜੀ, ਇਹਦੇ 8-9 ਦਿਨ ਪੈਂਡਿੰਗ ਪਏ ਜਿਹੜੇ ਡਿਲੀਵਰੀ ਨੂੰ।
ਅੱਛਾ, 8-9 ਦਿਨ ਨੂੰ ਤਾਂ ਫਿਰ ਭਾਈ ਵਧੀਆ ਅਡਰ ਬਣਾ ਲੂਗੀ।
ਵਧੀਆ ਕੰਪੈਕਟ ਆ ਲੈ ਜੂ, ਕੰਪੈਕਟ ਆ ਲੈ ਜੂਗੀ।
ਕੰਪੈਕਟ ਅਡਰ ਹੈਗਾ ਇਹਦਾ ਵੀ,
ਸਕਿਨ ਲੈਵਲ ਵੱਲੋਂ ਜਾਈਏ ਕਿ ਬਰੀਕ ਹੈਗੀ, ਮਿਲਕ ਨੂੰ ਵਧੀਆ ਚੱਲੂਗੀ ਜੀ।
ਬਰੀਕ ਹੈਗੀ ਆ ਉੱਦਾਂ, ਬਰੀਕ ਬਰੂਕ ਪੂਰੀ ਹੈਗੀ ਆ। ਤੇ ਭਾਈ ਇਹਦੀ ਫਿਰ ਕਿੰਨੇ ਕੁ ਡਿਮਾਂਡ ਕਰਦੇ ਹੋ?
ਇਹਦੇ 60,000 ਦੇ ਦੂੰਗਾ ਲਾਸਟ।
60,000।
ਹਾਂਜੀ, ਜਾਇਜ਼ ਪ੍ਰਾਈਜ਼ ਇਹਨੂੰ ਜੀ।
ਚਲੋ ਠੀਕ ਹੈ ਭਾਈ, ਇਹ ਵੀ ਕਰ ਲਓ ਇੱਕ ਵਾਰ ਬਾਹਰ। ਇਹ ਵੀ HF cross ਚ ਪੈਂਦੀ ਆ। ਅਡਰ ਕੁਆਲਿਟੀ ਇਹਦੀ ਵੀ ਪੂਰੀ ਚੰਗੀ ਹੈਗੀ ਆ। ਮੋੜ ਲਓ ਭਾਈ, ਮੋੜ ਲਓ, ਮੋੜ ਲਓ।
ਹਾਂ, ਜਾ ਤੋੜ ਕੇ ਆ, ਮੋੜ ਕੇ ਆ ਜਾ।
ਉਹਨੂੰ ਹੋਵੇ ਫੋਟੋ।
ਅਡਰ ਕੁਆਲਿਟੀ ਇੱਕ ਵਾਰ ਚੈੱਕ ਕਰੋ ਤੁਸੀਂ ਨੇੜਿਓਂ। ਥਣ ਥੁਣ ਵੀ ਪੂਰਾ ਚੰਗਾ ਲੱਗਾ। ਭਾਈ, ਇਹਦੀ ਡਿਟੇਲ ਦੱਸਿਓ ਜੀ।
ਇਹ ਫਸਟ ਟਾਈਮਰ ਦੇਖਣ ਨੂੰ ਸੈਕਿੰਡ ਟਾਈਮਰ ਲੱਗੂਗੀ, ਦੋ ਦੰਦ ਹੈ ਮੂੰਹ ਤੋਂ ਜੀ।
ਅੱਛਾ ਜੀ। ਅੱਛਾ, ਮੂੰਹ ਦੋ ਦੰਦ ਹੈਗੀ ਆ, ਮਗਰ ਵੱਛੀ ਹੈਗੀ ਆ।
ਹਾਂਜੀ, ਨਾਲ ਫੀਮੇਲ ਕਾਫ ਹੈ ਜੀ। ਹਾਂਜੀ
ਆਹ ਵੱਛੀ ਹੈ ਬਾਈ ਕਹਿੰਦਾ ਨਾਲ। ਫਸਟ ਟਾਈਮ ਹੈਗੀ। ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਭਾਜੀ, ਇਹਨੂੰ ਲੈ ਰਹੀ ਜੀ, ਇਹਨੂੰ ਇੱਕ ਹਫਤਾ ਹੋ ਗਿਆ ਸੂਈ ਨੂੰ।
ਅੱਛਾ, ਹਫਤਾ ਹੋ ਗਿਆ। ਦੁੱਧ ਕਿੰਨਾ ਕੁ ਹੈ ਜੀ?
ਹਾਂਜੀ, ਦੁੱਧ ਐਸੇ ਟਾਈਮ ਨੂੰ ਥੱਲੇ 18 ਲੀਟਰ ਤੇ ਆ ਰਹੀ।
ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੋਗੇ?
ਤਸੱਲੀ ਜੀ, ਤਸੱਲੀ।
ਚਲੋ ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦਾਂਗੇ। ਥਣ ਥੁਣ ਦੇਖੋ, 18 ਕਿਲੋ ਬਾਈ ਕਹਿੰਦਾ ਦੁੱਧ ਹੈਗਾ। ਬਾਈ, ਟਰਾਂਸਪੋਰਟ ਸਾਰੀ ਜਗ੍ਹਾ ਕਰ ਦੋਗੇ ਜੇ ਆਲ ਓਵਰ ਇੰਡੀਆ 'ਚ?
ਹਾਂ, ਸਭ ਸਭ ਆਲ ਓਵਰ ਜੀ।
ਜੇ ਕੋਈ ਬਾਹਰੋਂ ਵੀ ਕਿਸਾਨ ਆਵੇ, ਉਹ ਤੁਹਾਨੂੰ ਸੰਪਰਕ ਕਰੇ ਤੇ ਉਹਨੂੰ ਮਿਲ ਜੂਗੀ ਜੀ?
ਕੋਈ ਗੱਲ ਬਿਲਕੁਲ ਬਿਲਕੁਲ, ਆਲ ਪ੍ਰੋਵਾਈਡ ਕਾਉ ਕਰਾਵਾਂਗੇ ਜੀ। ਰਹਿਣ ਦੀ ਵਿਵਸਥਾ ਹੈਗੀ ਜੀ।
ਅੱਛਾ, ਬਾਈ ਕਹਿੰਦਾ ਰਹਿਣ ਸਹਿਣ ਦੀ ਪੂਰੀ ਵਿਵਸਥਾ ਹੈਗੀ ਆ, ਟਰਾਂਸਪੋਰਟ ਦੀ ਵੀ ਪੂਰੀ ਫੈਸਿਲਿਟੀ ਹੈਗੀ ਆ।
ਹਾਂਜੀ, ਟਰੈਵਲ ਦੀ ਵਿਵਸਥਾ ਹੈਗੀ ਜੀ, ਸਾਰਾ ਕੁਝ ਮਿਲੂਗਾ, ਪੂਰੀ ਫੈਸਿਲਿਟੀ ਜੀ। ਲੈਟਰ ਪੈਡ ਡੈਰੀ ਦਾ ਸਾਰਾ ਹੈਲਥ ਸਰਟੀਫਿਕੇਟ sir, health ਸਰਟੀਫਿਕੇਟ, ਡੈਰੀ ਦਾ ਲੈਟਰ ਪੈਡ ਲਾ ਕੇ ਦੂੰਗਾ ਮੈਂ ਜੀ।
ਪੂਰੇ ਪੇਪਰ ਵਰਕ ਕਰਾ ਕੇ ਉਹਦੀ ਤਸੱਲੀ ਕਰਾ ਕੇ ਭੇਜੋਗੇ? ਬਸ ਠੀਕ ਹੈ ਜੀ, ਠੀਕ ਹੈ। ਇੱਕ ਵਾਰ ਭਾਈ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੁਬਾਰਾ ਦੱਸ ਦਿਓ।
ਹੋਰ ਮੇਰਾ ਵਿਲੇਜ ਗੜਾਂਗਾ, ਡਿਸਟ੍ਰਿਕਟ ਮੋਹਾਲੀ ਹੈ ਜੀ, ਤਹਿਸੀਲ ਖੰਨਾ।
ਠੀਕ ਹੈ ਜੀ, ਇੱਕ ਵਾਰ ਮੋਬਾਈਲ ਨੰਬਰ ਦੱਸਿਓ।
8872685519 ਜੀ।
ਠੀਕ ਹੈ ਜੀ, ਧੰਨਵਾਦ ਜੀ।
ਓਕੇ।
ਵੀਡੀਓ ਦੇ ਐਂਡ 'ਚ ਹੀ ਤੁਹਾਨੂੰ ਇੱਕ ਕੱਟਾ ਦਿਖਾ ਰਹੇ ਹੈਗੇ ਆ। ਪੂਰੇ ਟੌਪ ਬਰੀਡ ਦਾ ਹੈਗਾ ਕੱਟਾ, ਪਿਓਰ ਮੁਰਾ ਨਸਲ 'ਚ ਪੈਂਦਾ ਹੈਗਾ। ਬਾਈ ਦੱਸਦਾ ਹੈ ਮੂੰਹ ਦੋ ਦੰਦ ਹੈਗਾ ਤੇ ਹਲੇ ਇਸ ਦੀ ਉਮਰ 24 ਕੁ ਮਹੀਨੇ ਬਾਈ ਦੱਸਦਾ ਹੈਗਾ। ਕੱਦ ਵਜਨ ਫੁੱਲ ਹੈਗਾ ਕੱਟੇ ਦਾ। ਪਿੱਠ ਪੁੱਠ ਦੇਖੋ ਪੂਰੀ ਚੰਗੀ ਹੈਗੀ ਆ।